ਸਾਡਾ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਬੋਝਾ ਲੜਾਈ ਹੁੰਦੀ ਪਈ ਸੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੁੰਦੀ ਸੀ ਫਿਰ ਗਲੀ ਗਵਾਂਡ ਵਾਲਿਆਂ ਨੇ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦੇ ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਗੁੱਟਣ ਵਾਸਤੇ ਆ ਗਏ ਹਾਂਜੀ ਮੇਰਾ ਨਾਮ ਅਮਨਤਾ ਹੈ ਕਿੱਥੇ ਰਹਿੰਦੇ ਹੋ ਮੈਂ ਸੁਲਤਾਨ ਰੋਡ ਕਿਤੇ ਵਿੱਚ ਰਹਿੰਦੀ ਹਾਂ 6 ਨੰਬਰ ਗਲੀ ਕੋਟ ਬਾਬਰੀ ਸਿੰਘ ਹਾਂਜੀ ਕੀ ਕੀ ਗੱਲ ਚੱਕਦਾ ਹੋਇਆ ਚੇਤੇ ਸਾਡੇ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਬੋਝਾ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੁੰਦੀ ਸੀਗੀ ਫਿਰ ਗਲੀ ਗਵਾਂਡ ਵਾਲੇ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦੇ ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ ਪਹਿਲਾਂ ਅੰਦਰ ਆਣ ਕੇ ਕੁੱਟਿਆ ਬਾਅਦ ਵਿੱਚ 15 ਮਿੰਟ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ ਡਰਿੰਕ ਕੀਤੀ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਨ ਟੱਪ ਗਏ ਤੇ ਫਿਰ ਇਹਨਾਂ ਨੂੰ ਆਂਡ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਜਿੰਨਾ ਚਿਰ ਕੋ ਬਿਮਾਰ ਚੱਲਦੇ ਆ ਰਹੇ ਇਸ ਤਰ੍ਹਾਂ ਡਿਪਰੈਸ਼ਨ ਜ਼ਿਆਦਾ ਨਹੀਂ ਬਸ 2 ਸਾਲ ਦੋ ਸਾਲ ਹੀ ਹੋਏ ਹਲੇ ਪਹਿਲਾਂ ਵੀ ਕਦੇ ਮੱਲੇ ਵਾਲਿਆਂ ਨੇ ਮੇਰਾ ਨਹੀਂ ਨਹੀਂ ਕਦੇ ਨਹੀਂ ਮੱਲੇ ਵਾਲਿਆਂ ਨੇ ਪੁੱਛਿਆ ਜਾਵੇ ਕਿਉਂਕਿ ਕਦੇ ਉਹਨਾਂ ਨੇ ਆਸਤੇ ਕਹੀ ਕਿ ਇਹਨਾਂ ਬਦਤਮੀਜ਼ੀ ਨਹੀਂ ਕੀਤੀ ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਕਿਸੇ ਗਲੀ ਘਵਾਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਤੇ ਜਿਹੜਾ ਤਿੰਨ ਮੁੰਡੇ ਆਏ ਕਿਵੇਂ ਤੁਹਾਡੇ ਘਰ ਪਰ ਸਾਡੇ ਘਰ ਇਦਾਂ ਵੜੇਗੀ ਉਹ ਨਾਲ ਦਾ ਸਾਡੇ ਘਰ ਕੰਦ ਸਾਂਝੀ ਗਈ ਆ ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਧੂੜ ਕੋਠੇ ਤੇ ਹਾਂਜੀ ਹਾਂਜੀ ਕੰਪਲੇਟ ਕੀਤੀ ਸੀਗੀ 112 ਨੰਬਰ ਤੇ ਮੈਂ ਕਾਲ ਕਰੀ ਸੀ ਕਿ ਪੁਲਿਸ ਆਈ ਸੀਗੀ ਉਹਨਾਂ ਨੇ ਫਿਰ ਮੈਨੂੰ ਉਹ ਉਹਨਾਂ ਦੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਿਖਾਓ ਤੇ ਹੁਣ ਕੀ ਕਾਰਵਾਈ ਕੀਤੀ ਕੋਈ ਸੀ ਕਾਰਵਾਈ ਹਲੇ ਸਾਡੀ ਕੋਈ ਵੀ ਨਹੀਂ ਕੀਤੀ ਹਾਂ ਕਾਰਵਾਈ ਕਾਰਵਾਈ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲਿਆ ਆ ਤੇ ਵੀ ਅਜ ਵੀ ਲਾਚ ਚੱਲ ਰਿਹਾ ਉਹਨਾਂ ਦਾ ਹਾਂਜੀ ਲਾਚ ਚੱਲ ਰਿਹਾ ਨੇ ਇਹ ਕੰਡੀਸ਼ਨ ਬਹੁਤ ਮਾੜੀ ਗਈ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਲੇ ਕਹਿੰਦੇ ਵੀ ਜਵਾਬ ਦਿੱਤਾ ਹੈ ਵੀ ਮਤਲਬ ਸੱਟਾਂ ਵਗੈਰਾ ਬਹੁਤ ਜ਼ਿਆਦਾ ਲੱਗੀ ਹੈ ਹਾਲਤ ਜ਼ਿਆਦਾ ਖਰਾਬ ਹੋ ਗਈ ਤਾਂ ਜ਼ਿੰਮੇਵਾਰ ਕੌਣ ਹੋਵੇ ਜ਼ਿੰਮੇਵਾਰੀ ਇਹੀ ਜਿਹੜੇ ਤਿੰਨ ਜਾਣੇ ਸਾਹਮਣੇ ਘਰ ਵਾਲੇ ਜਿਹੜੇ ਗਏ ਉਹਨਾਂ ਦੇ ਉਹ ਹੋਣਗੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ ਮੈਂ ਪੁਲਿਸ ਪ੍ਰਸ਼ਾਸਨ ਵਿੱਚ ਮੰਗ ਮੈਂ ਪੁਲਿਸ ਪ੍ਰਸ਼ਾਸਨ ਤੇ ਹੀ ਮੈਂ ਅਪੀਲ ਕਰਦੀ ਆ ਕਿ ਹਾਨ ਇਨਸਾਫ ਦਿੱਤਾ ਜਾਵੇ ਇਹਨਾਂ ਦੇ ਇੱਕ ਬੰਦ ਦੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਮੰਮਤਾ ਹਾਂਜੀ ਦਾ ਮਾਮਲਾ ਆਇਆ ਸੀ ਕਿ ਕੋਈ ਇੱਕ ਨੌਜਵਾਨ ਨੂੰ ਘਰ ਵੜ ਕੇ ਤੇ ਨੌਜਵਾਨ ਦਾ ਬੁਟਿਆ ਕੀਤਾ ਮਾਮਲਾ ਮਾਮਲਾ ਦਾ ਜਪਨਾ ਜਸਦੇਵ ਸਿੰਘ ਸਾਨੂੰ ਰਣਜੀਤ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 6 ਮਕਾਨ ਨੰਬਰ 25 50 34 ਰਹਿਣ ਵਾਲਾ ਇਹਦੇ ਨਾਲ ਮਤਲਬ ਪਪਲੂ ਨਾਮ ਦਾ ਮੁੰਡਾ ਉਹਦੇ ਨਾਲ ਇਹਦਾ ਮੁੰਡਾ ਦਾ ਪਪਲੂ ਆ ਇਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਨਾਲ ਹੋ ਰਿਹਾ ਇਹਨਾਂ ਨਾਲ ਕਿ ਤੇਰੇ ਨਾਲ ਕੁੱਟਮਾਰ ਕੀਤੀ ਹੈ ਜੋ ਕਿ ਉਪਲ ਹਸਪਤਾਲ ਵਿੱਚ ਜੀਰੇ ਲਾਲ ਹੀ ਦਾਗ ਲਿਆ ਜੋ ਇਹਦਾ ਬਿਆਨ ਹਸਲ ਕਰਨ ਲਈ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡਪੇਟ ਦੱਸਿਆ ਵੀ ਇਹ ਜੀ ਠੀਕ ਨਹੀਂ ਹੈਗੀ ਪਰਿਵਾਰ ਵੱਲੋਂ ਕਹੇ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਜੋ ਉਹ ਅਸੀਂ ਬਿਆਨ ਲੈਣ ਵਾਸਤੇ ਗਏ ਹਾਂ ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹਦੀ ਆ ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਹੀ ਮਤਲਬ ਇਹਨਾਂ ਠੀਕ ਹੋਣਾ ਤੇ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਸ ਦੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊ